Punjab ਦੇ ਵਿੱਚ 3 ਸਾਲ ਹੋ ਗਏ ਜੀ, ਅੱਜ 17 ਹੋ ਗਈ ਨਾ, ਕੱਲ 3 ਸਾਲ ਹੋ ਗਏ ਆਪਣੀ ਸਰਕਾਰ ਨੂੰ, ਆਪਣੀ ਸਰਕਾਰ ਨੂੰ, ਨਾਟ ਮੇਰੀ ਸਰਕਾਰ, ਨਾਟ ਕੇਜਰੀਵਾਲ ਦੀ ਸਰਕਾਰ, ਆਪਣੀ ਸਰਕਾਰ, ਸਾਰਿਆਂ ਦੀ ਆਪਣੀ ਸਰਕਾਰ। 3 ਸਾਲ ਹੋ ਗਏ। ਪਹਿਲਾਂ ਤਾਂ ਬਿਜਲੀ ਦਾ ਬਿੱਲ ਆਇਆ ਕਿਸੇ ਨੂੰ? ਜ਼ੀਰੋ ਵਾਲੇ ਹੱਥ ਖੜਾ ਕਰੋ, ਜ਼ੀਰੋ ਵਾਲੇ। ਸਰ, ਇੱਕ ਟੋਲ ਪਲਾਜ਼ਾ ਰਹਿ ਗਿਆ, ਸਿਰਫ ਇੱਕ ਰਹਿ ਗਿਆ, ਉਹਦੇ ਤੇ ਵੀ ਮੇਰੀ ਨਜ਼ਰ ਆ ਹੁਣ। 17 ਟੋਲ ਪਲਾਜ਼ੇ ਬੰਦ ਕਰਤੇ, 62 ਲੱਖ ਰੁਪਇਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ। ਨੋਟਿਸ ਭੇਜਤਾ ਆ ਜਿਹੜਾ ਜਗਰਾਉਂ ਨੂੰ ਜਾਂਦਾ ਹੈ, ਲਾਡੋਵਾਲ ਵਾਲਾ, ਉਹ ਨੈਸ਼ਨਲ ਹਾਈਵੇ ਦਾ, ਉਹਨਾਂ ਦਾ ਬਸ ਉਹੀ ਰਹਿ ਗਿਆ। ਆ ਜਿਹੜਾ ਇੱਕ ਇੱਥੋਂ ਨਹੀਂ ਜਾਂਦਾ ਜਗਰਾਉਂ ਤੋਂ ਨਕੋਦਰ ਨੂੰ, ਉਹਨਾਂ ਨੂੰ ਭੇਜਤਾ ਨੋਟਿਸ ਵੀ ਭਾਈ ਜਾਂ ਤਾਂ ਆਪਦਾ ਕੰਟਰੈਕਟ ਪੂਰਾ ਕਰੋ, ਨਹੀਂ ਆਪਣਾ ਬਿਸਤਰਾ ਗੋਲ ਕਰੋ ਭਾਈ। ਸਤਿ ਸ਼੍ਰੀ ਅਕਾਲ। ਕਿਹਨੇ ਦਿੱਤੇ ਸੀ ਇਹ ਟੋਲ ਪਲਾਜ਼ੇ? ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਲਈ ਚਲੋ, 496 ਦਿਨਾਂ ਦੀ ਹੈ ਐਕਸਟੈਂਸ਼ਨ ਮੰਗਦੇ ਸਰ, 496 ਦਿਨ ਹੋਰ ਦੇ ਦਿਓ ਜੀ। ਚਾਰ ਇਹ ਨਾ, ਇਹ ਜਿਹੜੇ ਕੰਪਨੀ ਵਾਲੇ ਨਾ, ਇਹ ਟੋਲ ਪਲਾਜ਼ੇ ਵਾਲੇ ਬਹੁਤ ਤੇਜ਼ ਬੰਦੇ ਨੇ। ਇਹ ਸਾਲ ਜਾਂ ਮਹੀਨੇ ਨਹੀਂ ਮੰਗਦੇ, ਇਹ ਦਿਨ ਕਹਿੰਦੇ ਨੇ। 496 ਦਿਨ। ਮੈਂ ਕਿਹਾ ਜੋੜਿਓ ਭਲਾ ਕਿੰਨੇ ਕੁ ਬਣ ਗਏ ਸਾਲ। 365 ਦਿਨ ਦਾ ਸਾਲ ਹੈ ਜੀ, ਉਹ ਤਾਂ 1.5 ਸਾਲ ਮੰਗੀ ਜਾਂਦੇ, 2 ਸਾਲ ਮੰਗੀ ਜਾਂਦੇ ਆ। ਮੈਂ ਕਿਹਾ ਕੋਈ 2 ਸਾਲ ਕਹਿੰਦੇ। ਮੈਂ ਕਿਉਂ? ਕਹਿੰਦੇ ਜੀ ਇੱਕ ਤਾਂ ਕਰੋਨਾ, ਇੱਕ ਕਿਸਾਨ ਅੰਦੋਲਨ। ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ, ਉਹ ਤਾਂ ਸਾਰਿਆਂ ਤੇ ਆਇਆ ਸੀ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਸਾਨੂੰ ਕਾਹਦੇ ਵਾਸਤੇ ਤੁਸੀਂ ਪਾਈ ਜਾਂਦੇ ਹੋ ਵੀ ਡੈਮੇਜ? ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ, ਮੋਦੀ ਹੱਲ ਕਰਦੇ, ਅਸੀਂ ਕਰ ਲਾਂਗੇ। ਅਸੀਂ ਤਾਂ ਨਾਲ, ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਹਾਂ, ਨਾਲ ਖੜਦੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਨੇ ਸਮੱਸਿਆਵਾਂ ਸਿਰਫ ਗਿਣਨੀਆਂ ਨਹੀਂ ਹੈਗੀਆਂ, ਆਪਾਂ ਸਮੱਸਿਆਵਾਂ ਦਾ ਹੱਲ ਕਰਨਾ ਹੈ, ਹੱਲ ਕਰਨਾ ਹੈ। ਨਹੀਂ ਤਾਂ ਗਿਣੀ ਜਾਓ, ਗਿਣਾਈ ਜਾਂਦੇ ਆਪਾਂ ਨੂੰ, ਆਹ ਕਰ ਦੋ ਜੀ, ਆਹ ਕਰ ਦੋ ਜੀ, ਉਹ ਵੀ ਕਹੀ ਜਾਂਦੇ ਆਹ ਕਰ ਦਾਂਗੇ ਜੀ, ਆਹ ਕਰ ਦਾਂਗੇ। ਸੋ ਸੰਜੀਵ ਅਰੋੜਾ ਜੀ ਤੁਹਾਡੇ ਕੈਂਡੀਡੇਟ ਨੇ, ਚੋਣ ਨਿਸ਼ਾਨ ਝਾੜੂ ਹੈ, ਨੰਬਰ ਕਿੰਨੇ ਤੇ ਹੈ ਉਹ ਉੱਦੇ ਪਤਾ ਲੱਗ ਜੂਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨਵੇਂ ਨੰਬਰ ਤੇ ਬਟਨ ਹੈ, ਵੀ ਪਹਿਲੇ ਨੰਬਰ ਤੇ ਹੈ ਜਾਂ ਦੂਜੇ ਨੰਬਰ ਤੇ ਹੈ ਜਾਂ ਤੀਜੇ ਨੰਬਰ ਤੇ ਹੈ। ਪਰ ਝਾੜੂ ਚੋਣ ਨਿਸ਼ਾਨ ਤੇ ਸੰਜੀਵ ਅਰੋੜਾ ਫੋਟੋ ਵੀ ਲੱਗੀ ਹੋਊ ਨਾਲ, ਸੋਹਣੀ ਜੀ ਫੋਟੋ ਖਿਚਾਇਓ ਜੀ, ਵਧੀਆ ਜੀ ਸੋਹਣੀ, ਹਾਂ ਹੱਸ ਕੇ ਹੈ ਨਾ, ਹਾਂ ਖੁਸ਼ੀ ਵਾਲੀ, ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਏ ਆ। ਉਹ ਤਾਂ ਗੁਰਪ੍ਰੀਤ ਜੀ, ਚਲੋ ਗੋਗੀ ਸਾਹਿਬ ਨੂੰ ਮੈਂ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਪ੍ਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਵਿਛੜ ਕੇ ਸਾਥੋਂ, ਇਹ ਤਾਂ ਹੁਣ ਰੱਬ ਹੈ ਜੀ, ਭਾਣਾ ਹੈ, ਭਾਣਾ ਹੈ ਨਾ, ਨਹੀਂ ਤਾਂ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ। ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ, ਹੈਨਾ, ਆਵੇ ਨਾ ਆਵੇ, ਪਰ ਪਰਿਵਾਰ ਗੋਗੀ ਜੀ ਦਾ ਪਰਿਵਾਰ ਬਿਲਕੁਲ ਬਿਲਕੁਲ ਨਾਲ, ਬਿਲਕੁਲ ਨਾਲ ਰਵਾਂ। ਉਹਨਾਂ ਨੂੰ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ, ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ ਲੋਕ ਹਜੇ ਵੀ ਮੇਰੇ ਨਾਲ ਨੇ, ਲੋਕ ਮੇਰੇ ਕੰਮਾਂ ਨੂੰ ਜਾਂ ਗਾਹਾਂ ਜਿਵੇਂ ਬੇਟਨ ਫੜਾਉਂਦੇ ਆ, ਜਿਵੇਂ 4x4 4x4 ਦੀ ਰੇਸ ਹੁੰਦੀ ਹੈ, ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ, ਫਿਰ ਉਹ ਲੈ ਕੇ ਭੱਜਦਾ, ਐਂਡ ਵਾਲੇ ਦਾ ਨਾਮ ਆ ਜਾਂਦਾ ਵੀ ਇੰਨੇ ਮਿੰਟ 'ਚ ਇਹਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ, ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨੂੰ ਮਿਲਣਗੇ। ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ, 11 ਪਲੇਅਰ ਹੈ, ਕਈ ਵਾਰੀ 4 ਪਲੇਅਰ, ਟੀਮ ਤਾਂ 15 ਦੀ ਅਨਾਉਂਸ ਹੁੰਦੀ ਹੈ ਨਾ, ਖੇਡਦੇ 11 ਨੇ, ਕਈ ਵਾਰੀ 4 ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ, ਕੱਲਾ ਪਾਣੀ ਪਿਉਣ ਦੀ ਡਿਊਟੀ ਲੱਗ ਜਾਂਦੀ ਹੈ, ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ। ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ 15 ਦੇ 15 ਨੂੰ ਇੱਕੋ ਜਿਹੇ ਮਿਲਦੇ ਆ ਜੀ, ਇਕੱਠੇ ਮਿਲਦੇ ਆ। ਸੋ ਹੈਬੋਵਾਲ ਵਾਲਿਓ, ਮੈਂ ਰਗ ਰਗ ਜਾਣਦਾ, ਮੈਂ ਇੱਥੇ ਬਾੜੇ ਵਾਲੀ ਰਿਹਾ, ਮੈਂ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ, ਆਪਣਾ ਆਦਰਸ਼ ਕਲੋਨੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਜਿੱਥੇ ਜੰਗਲਾਤ ਮਹਿਕਮਾ, ਇੱਧਰ ਭਾਈ ਰਣਧੀਰ ਸਿੰਘ ਨਗਰ ਆ ਗਿਆ, ਇੱਧਰ ਜੰਗਲਾਤ ਮਹਿਕਮਾ, ਨਾਲ ਹੀ ਆਦਰਸ਼ ਕਲੋਨੀ। ਤੇ ਉੱਥੇ ਤਾਂ ਆਇਆ ਸੀ 1992 ਚ। 1992 ਚ ਇੱਕ 17 ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹ ਜਿਹਾ ਕੁਝ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ, ਅਸੀਂ ਕਿੱਥੋਂ ਮੁੱਖ ਮੰਤਰੀ? ਇਹ ਤਾਂ ਜਿਉਂਦਾ ਰਵੇ ਕੇਜਰੀਵਾਲ, ਉਹਨੇ ਪਾਰਟੀ ਬਣਾਈ, ਉਹਨੇ ਰਾਮਲੀਲਾ ਗਰਾਊਂਡ 'ਚ, ਸ਼ੂਗਰ ਦਾ ਮਰੀਜ਼ ਹੈ ਜੀ, ਤੇ ਫਿਰ ਵੀ 15 ਦਿਨ ਭੁੱਖ ਹੜਤਾਲ। ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ 'ਚ ਹੈ, ਕਹਿੰਦੇ ਪੈ ਜੇ ਖਤਰੇ 'ਚ ਕੀ ਹੈ, ਜੋ ਦੇਸ਼ ਹੀ ਖਤਰੇ 'ਚ ਹੈ, ਮੈਂ ਜ਼ਿੰਦਗੀ 'ਚ ਕੀ। IRS ਅਫਸਰ ਹੈ ਜੀ, ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ, IIT Kharagpur ਤੋਂ ਇੰਜੀਨੀਅਰ ਹੈ। ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਇੱਥੇ ਹੁੰਦੀ ਨਹੀਂ ਹੈਗੀ, ਸਾਰੀਆਂ ਡਿਗਰੀਆਂ ਪਈਆਂ ਨੇ, ਉਹਦੀ 8ਵੀਂ ਦੀ ਨਹੀਂ ਲੱਭਦੀ। ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ ਬਹਿਨੋ ਭਾਈਓ, ਇਸਰੋ ਸੇ, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਯਾਰ ਐਡਾ ਗੱਪ, 8ਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ, ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ ਇਸਰੋ ਸੇ ਪੁਰਾਣਾ ਨਾਤਾ? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ।
ਉਹ IIT Kharagpur ਦਾ ਇੰਜੀਨੀਅਰ, IRS ਅਫਸਰ, ਧਰਮ ਪਤਨੀ ਵੀ IRS commissioner, income tax commission ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਗਿਆ। ਆ ਤੁਹਾਡੇ ਸਾਹਮਣੇ ਖੜਾ। ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ, ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਸਾਡਾ ਵਕੀਲ ਸੀ। ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀ ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਲੱਗ ਜਾਂਦੇ ਭਗਵੰਤ ਮਾਨ, ਨੋ ਨੋ ਨੋ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਉਹਨਾਂ ਦੀ ਗੱਲ ਨਾ ਕਰੋ, ਲੈ ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। 3 ਸਾਲ ਹੋ ਗਏ ਸਰਕਾਰ ਬਣੀ ਨੂੰ, 1 ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ, ਦੱਸ ਕਿਹੜੇ ਪਿੰਡ ਦੀ ਸਮੱਸਿਆ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ। ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਤਾਂ ਕਿਹਾ ਹੀ ਇਹ ਹੈ ਕਿ ਸੱਚ ਤੋਂ ਵੱਡਾ ਕੋਈ ਤੱਥ ਹੀ ਹੈ ਨਹੀਂ ਧਰਤੀ ਤੇ। ਸੋ ਆਪਾਂ ਨਾਨਕ ਲੇਵਾ ਸੰਗਤ ਆ, ਆਪਾਂ ਸੱਚ ਦੇ ਪਿੱਛੇ ਹੀ ਜਾਣਾ। ਜੇ ਸੱਚੇ ਲੱਗਦੇ ਆ ਤਾਂ ਵੋਟ ਪਾ ਦਿਓ। ਜੇ ਤੁਹਾਨੂੰ ਸਾਡੀ ਨੀਅਤ 'ਚ 3 ਸਾਲਾਂ 'ਚ ਖੋਟ ਲੱਗਿਆ ਕੋਈ, ਨਾ ਪਾਇਓ ਭਾਈ। ਫਿਰ ਕੌਣ ਆ? ਉਹੀ ਆਉਣਗੇ। ਉਹ ਆਸ਼ੂ ਲੈ ਦੱਸੋ, ਹੁਣ ਆਸ਼ੂ ਦੀ ਗੱਲ ਕਰੀਏ ਜਾਂ ਨਾ ਕਰੀਏ? ਹੈਂ, ਦੁਖੀ ਕੀਤੇ ਫੇਰ ਕਹਿੰਦਾ ਮੈਂ ਖੜੂ ਹੁਣ। ਹੱਦ ਹੈ ਯਾਰ, ਬੱਸ ਕਰੋ ਯਾਰ, ਰਿਟਾਇਰ ਹੋ ਜਾਓ। ਹਾਂ, ਉਹ ਆ ਗਿਆ, ਆ ਗਿਆ ਆਪਣਾ, ਆ ਗਿਆ।